ਇੱਕ ਪੁਰਾਣੇ ਸਮੇਂ ਦੀ ਗੱਲ ਹੈ। ਘਣੇ ਜੰਗਲਾਂ ਦੇ ਵਿਚਕਾਰ ਇੱਕ ਛੋਟਾ ਜਿਹਾ ਪਿੰਡ ਵਸਦਾ ਸੀ। ਨਾਮ ਸੀ ਨਵਗੜ੍ਹ। ਪਿੰਡ ਦੇ ਚਾਰੇ ਪਾਸੇ ਹਰੇ ਭਰੇ ਦਰਖਤ ਸਨ। ਵਿਚਕਾਰੋਂ ਕਲਕਲ ਕਰਦੀ ਇੱਕ ਨਦੀ ਵਗਦੀ ਸੀ ਅਤੇ ਖੇਤਾਂ ਵਿੱਚ ਕਿਸਾਨ ਦਿਨ-ਰਾਤ ਮਿਹਨਤ ਕਰਦੇ ਸਨ। ਵੇਖਣ ਨੂੰ ਪਿੰਡ ਬਹੁਤ ਹੀ ਸ਼ਾਂਤ ਅਤੇ ਸੁਖੀ ਲੱਗਦਾ ਸੀ, ਪਰ ਇਸ ਸ਼ਾਂਤੀ ਦੇ ਉੱਪਰ ਇੱਕ ਡਰਾਉਣਾ ਸਾਇਆ ਮੰਡਰਾਉਂਦਾ ਰਹਿੰਦਾ ਸੀ। ਉਹ ਸੀ ਜੰਗਲ ਦਾ ਸ਼ੇਰ। ਸ਼ੇਰ ਬਹੁਤ ਵੱਡਾ ਅਤੇ ਬੇਹੱਦ ਤਾਕਤਵਰ ਸੀ। ਉਸ ਦੀ ਦਹਾੜ ਇੰਨੀ ਭਿਆਨਕ ਹੁੰਦੀ ਸੀ ਕਿ ਸੁਣ ਕੇ ਹੀ ਔਰਤਾਂ ਅਤੇ ਬੱਚੇ ਕੰਬ ਉੱਠਦੇ ਸਨ। ਪਿੰਡ ਵਾਲਿਆਂ ਦਾ ਮੰਨਣਾ ਸੀ ਕਿ ਸ਼ੇਰ ਨੂੰ ਮਨੁੱਖ ਦੇ ਮਾਂਸ ਦਾ ਸਵਾਦ ਲੱਗ ਚੁੱਕਾ ਹੈ ਅਤੇ ਹੁਣ ਉਸ ਦੀ ਭੁੱਖ ਕਦੇ ਖਤਮ ਨਹੀਂ ਹੋਵੇਗੀ। ਹਰ 2-3 ਦਿਨਾਂ ਵਿੱਚ ਕੋਈ ਨਾ ਕੋਈ ਚਰਵਾਹਾ, ਲੱਕੜਹਾਰਾ ਜਾਂ ਖੇਤਾਂ ਵਿੱਚ ਕੰਮ ਕਰਨ ਵਾਲਾ ਆਦਮੀ ਜੰਗਲ ਵਿੱਚੋਂ ਗਾਇਬ ਹੋ ਜਾਂਦਾ ਸੀ। ਲੋਕ ਮੰਨ ਚੁੱਕੇ ਸਨ ਕਿ ਇਹ ਸ਼ੇਰ ਉਹਨਾਂ ਦੀ ਮੌਤ ਦਾ ਦੇਵਤਾ ਹੈ। ਸੂਰਜ ਡੁੱਬਦੇ ਹੀ ਪਿੰਡ ਦੇ ਸਾਰੇ ਦਰਵਾਜ਼ੇ ਬੰਦ ਹੋ ਜਾਂਦੇ। ਕੋਈ ਵੀ ਜੰਗਲ ਵੱਲ ਨਹੀਂ ਜਾਂਦਾ ਸੀ ਅਤੇ ਜੇ ਕਦੇ ਜਾਣਾ ਪੈਂਦਾ ਤਾਂ ਸਾਰੇ ਝੁੰਡ ਬਣਾ ਕੇ ਜਾਂਦੇ। ਉਸੇ ਪਿੰਡ ਵਿੱਚ ਇੱਕ ਲੱਕੜਹਾਰਾ ਰਹਿੰਦਾ ਸੀ। ਉਹ ਪਤਲਾ ਜਿਹਾ, ਸਧਾਰਨ ਕੱਪੜੇ ਪਹਿਨਦਾ ਅਤੇ ਹਮੇਸ਼ਾ ਹੱਥ ਵਿੱਚ ਕੁਲਾੜੀ ਫੜੇ ਰੱਖਦਾ ਸੀ। ਉਹ ਹਰ ਰੋਜ਼ ਜੰਗਲ ਵਿੱਚ ਲੱਕੜ ਕੱਟਣ ਜਾਂਦਾ। ਪਿੰਡ ਦੇ ਹੋਰ ਲੋਕਾਂ ਤੋਂ ਵੱਖਰਾ, ਉਹ ਡਰਦਾ ਤਾਂ ਸੀ, ਪਰ ਡਰ ਦੇ ਅੱਗੇ ਝੁਕਦਾ ਨਹੀਂ ਸੀ। ਉਸ ਦੀ ਪਤਨੀ ਅਕਸਰ ਕਹਿੰਦੀ, "ਕੀ ਤੁਸੀਂ ਪਾਗਲ ਹੋ ਗਏ ਹੋ? ਸਾਰੇ ਲੋਕ ਜੰਗਲ ਛੱਡ ਚੁੱਕੇ ਹਨ ਤੇ ਤੁਸੀਂ ਹਰ ਰੋਜ਼ ਉੱਥੇ ਜਾਂਦੇ ਹੋ। ਜੇ ਸ਼ੇਰ ਨੇ ਵੇਖ ਲਿਆ ਤਾਂ?" ਲੱਕੜਹਾਰਾ ਮੁਸਕਰਾ ਕੇ ਕਹਿੰਦਾ, "ਸ਼ੇਰ ਤਾਕਤਵਰ ਹੈ, ਪਰ ਅਕਲ ਵਾਲਾ ਨਹੀਂ। ਜੋ ਮਨੁੱਖ ਦਿਮਾਗ ਨਾਲ ਕੰਮ ਕਰਦਾ ਹੈ, ਉਸ ਨੂੰ ਕੋਈ ਜਾਨਵਰ ਹਰਾ ਨਹੀਂ ਸਕਦਾ। ਡਰ ਨਾਲ ਕੰਮ ਛੱਡ ਦਿੱਤਾ ਜਾਵੇ ਤਾਂ ਜ਼ਿੰਦਗੀ ਕਿਵੇਂ ਚੱਲੇਗੀ?" ਹਾਲਾਤ ਹੌਲੀ-ਹੌਲੀ ਹੋਰ ਵੀ ਖਰਾਬ ਹੋ ਗਏ। ਆਖਰਕਾਰ ਪਿੰਡ ਦੇ ਬਜ਼ੁਰਗਾਂ ਨੇ ਪੰਚਾਇਤ ਬੁਲਾਈ। ਸਾਰੇ ਲੋਕ ਇਕੱਠੇ ਹੋਏ। ਕਿਸੇ ਨੇ ਕਿਹਾ, "ਜੇ ਇਹ ਐਦਾਂ ਹੀ ਚੱਲਦਾ ਰਿਹਾ ਤਾਂ ਪਿੰਡ ਖਾਲੀ ਹੋ ਜਾਵੇਗਾ। ਸਾਨੂੰ ਕੋਈ ਹੱਲ ਲੱਭਣਾ ਪਵੇਗਾ।" ਕਿਸੇ ਨੇ ਸੁਝਾਅ ਦਿੱਤਾ ਕਿ ਸਾਰੇ ਮਿਲ ਕੇ ਸ਼ੇਰ ਨੂੰ ਮਾਰ ਦਿੰਦੇ ਹਾਂ। ਪਰ ਤੁਰੰਤ ਦੂਜਾ ਬੋਲ ਪਿਆ, "ਕੀ ਤੁਸੀਂ ਕਦੇ ਉਸ ਨੂੰ ਵੇਖਿਆ ਹੈ? ਉਹ ਇਕੱਲਾ ਹੀ 10 ਲੋਕਾਂ ਉੱਤੇ ਭਾਰੀ ਪੈਂਦਾ ਹੈ।" ਕੁਝ ਲੋਕ ਕਹਿਣ ਲੱਗੇ, "ਚਲੋ, ਪਿੰਡ ਛੱਡ ਕੇ ਕਿਤੇ ਹੋਰ ਚੱਲੀਏ।
ਪਰ ਬਜ਼ੁਰਗਾਂ ਨੇ ਗੰਭੀਰਤਾ ਨਾਲ ਕਿਹਾ, ਇਹ ਧਰਤੀ ਸਾਡੇ ਪੁਰਖਿਆਂ ਦੀ ਹੈ। ਅਸੀਂ ਇਸ ਨੂੰ ਛੱਡ ਕੇ ਕਿੱਥੇ ਜਾਵਾਂਗੇ? ਲੰਮੀ ਬਹਿਸ ਹੋਈ, ਪਰ ਕੋਈ ਨਤੀਜਾ ਨਾ ਨਿਕਲਿਆ। ਡਰ ਦਾ ਮਾਹੌਲ ਹੋਰ ਵੀ ਭਿਆਨਕ ਹੋ ਗਿਆ। ਪੰਚਾਇਤ ਤੋਂ ਬਾਅਦ ਲੱਕੜਹਾਰਾ ਘਰ ਵਾਪਸ ਆਉਂਦਾ ਹੋਇਆ ਸੋਚਦਾ ਰਿਹਾ ਕਿ ਸੱਚਮੁੱਚ ਸ਼ੇਰ ਤੋਂ ਡਰ ਕੇ ਭੱਜ ਜਾਣਾ ਹੀ ਹੱਲ ਹੈ। ਜੇ ਮੈਂ ਦਿਮਾਗ ਨਾਲ ਕੰਮ ਲਵਾਂ ਤਾਂ ਕੀ ਮੈਂ ਉਸ ਨੂੰ ਹਰਾ ਨਹੀਂ ਸਕਦਾ? ਉਹ ਸਾਰੀ ਰਾਤ ਜਾਗਦਾ ਰਿਹਾ ਅਤੇ ਇੱਕ ਯੋਜਨਾ ਬਣਾਉਂਦਾ ਰਿਹਾ। ਉਸ ਨੂੰ ਪਤਾ ਸੀ ਕਿ ਤਾਕਤ ਨਾਲ ਸ਼ੇਰ ਨੂੰ ਹਰਾਉਣਾ ਅਸੰਭਵ ਹੈ, ਪਰ ਉਸ ਦੀ ਮੂਰਖਤਾ ਹੀ ਉਸ ਦੀ ਸਭ ਤੋਂ ਵੱਡੀ ਕਮਜ਼ੋਰੀ ਹੈ। ਅਗਲੇ ਦਿਨ ਉਹ ਹਮੇਸ਼ਾ ਵਾਂਗ ਕੁਲਾੜੀ ਲੈ ਕੇ ਜੰਗਲ ਵਿੱਚ ਗਿਆ। ਉਹ ਜਾਣਦਾ ਸੀ ਕਿ ਅੱਜ ਉਸ ਦਾ ਸਾਹਮਣਾ ਸ਼ੇਰ ਨਾਲ ਹੋ ਸਕਦਾ ਹੈ। ਜਿਵੇਂ ਹੀ ਉਹ ਲੱਕੜ ਕੱਟ ਰਿਹਾ ਸੀ, ਝਾੜੀਆਂ ਵਿੱਚ ਖੜਖੜਾਹਟ ਹੋਈ। ਪੱਤਿਆਂ ਵਿੱਚੋਂ ਸੁਨਹਿਰੀ ਅੱਖਾਂ ਚਮਕੀਆਂ ਅਤੇ ਫਿਰ ਗੱਜਦੀ ਹੋਈ ਆਵਾਜ਼ ਨਾਲ ਸ਼ੇਰ ਬਾਹਰ ਆ ਗਿਆ। ਸ਼ੇਰ ਦਹਾੜਿਆ, "ਓ ਲੱਕੜਹਾਰੇ, ਇਹ ਜੰਗਲ ਮੇਰਾ ਹੈ। ਇੱਥੇ ਦੀ ਲੱਕੜ, ਇੱਥੇ ਦਾ ਸ਼ਿਕਾਰ, ਸਭ ਮੇਰਾ ਹੈ। ਤੂੰ ਮੇਰੇ ਇਲਾਕੇ ਵਿੱਚ ਕਿਵੇਂ ਆਇਆ?" ਲੱਕੜਹਾਰੇ ਦਾ ਦਿਲ ਤੇਜ਼ੀ ਨਾਲ ਧੜਕ ਰਿਹਾ ਸੀ, ਪਰ ਉਸ ਦੇ ਚਿਹਰੇ ਤੇ ਡਰ ਨਹੀਂ ਸੀ। ਉਸਨੇ ਗਹਿਰੀ ਸਾਹ ਲਈ ਅਤੇ ਕਿਹਾ, "ਮਹਾਰਾਜ, ਤੁਸੀਂ ਬਿਲਕੁਲ ਠੀਕ ਕਹਿੰਦੇ ਹੋ। ਇਹ ਜੰਗਲ ਤੁਹਾਡਾ ਹੈ। ਮੈਂ ਤਾਂ ਸਿਰਫ ਇੱਕ ਗਰੀਬ ਆਦਮੀ ਹਾਂ, ਰੋਜ਼ੀ ਰੋਟੀ ਲਈ ਇੱਥੇ ਆਉਂਦਾ ਹਾਂ। ਪਰ ਜੇ ਤੁਸੀਂ ਚਾਹੋ ਤਾਂ ਮੈਂ ਤੁਹਾਡੇ ਲਈ ਕੰਮ ਕਰ ਸਕਦਾ ਹਾਂ।" ਸ਼ੇਰ ਹੈਰਾਨ ਹੋ ਗਿਆ। "ਕੰਮ? ਕਿਹੋ ਜਿਹਾ ਕੰਮ?" ਲੱਕੜਹਾਰੇ ਨੇ ਕਿਹਾ, "ਮੈਂ ਹਰ ਰੋਜ਼ ਤੁਹਾਡੇ ਲਈ ਸ਼ਿਕਾਰ ਲਿਆ ਸਕਦਾ ਹਾਂ। ਤੁਹਾਨੂੰ ਖੁਦ ਮਿਹਨਤ ਕਰਨ ਦੀ ਲੋੜ ਨਹੀਂ ਰਹੇਗੀ। ਬਸ ਤੁਸੀਂ ਮੈਨੂੰ ਛੱਡ ਦਿਓ।" ਸ਼ੇਰ ਨੇ ਸੋਚਿਆ, ਜੇ ਇਹ ਸੱਚਮੁੱਚ ਮੇਰੇ ਲਈ ਸ਼ਿਕਾਰ ਲਿਆਏ ਤਾਂ ਮੈਨੂੰ ਆਰਾਮ ਮਿਲੇਗਾ। ਉਸਨੇ ਅੱਖਾਂ ਤਰੇਰੀਆਂ ਅਤੇ ਕਿਹਾ, "ਠੀਕ ਹੈ ਲੱਕੜਹਾਰੇ, ਜੇ ਤੂੰ ਹਰ ਰੋਜ਼ ਮੈਨੂੰ ਸ਼ਿਕਾਰ ਲਿਆ ਕੇ ਦਿੱਤਾ ਤਾਂ ਮੈਂ ਤੈਨੂੰ ਛੱਡ ਦਿਆਂਗਾ। ਪਰ ਜੇ ਇੱਕ ਦਿਨ ਵੀ ਖਾਲੀ ਹੱਥ ਆਇਆ ਤਾਂ ਤੇਰਾ ਮਾਸ ਮੇਰਾ ਭੋਜਨ ਹੋਵੇਗਾ।" ਲੱਕੜਹਾਰੇ ਨੇ ਸਿਰ ਝੁਕਾ ਕੇ ਹਾਮੀ ਭਰ ਦਿੱਤੀ। ਉਸ ਪਲ ਤੋਂ ਖੇਡ ਸ਼ੁਰੂ ਹੋ ਚੁੱਕੀ ਸੀ। ਜਦੋਂ ਲੱਕੜਹਾਰਾ ਘਰ ਵਾਪਸ ਆਇਆ, ਉਸ ਦੀ ਪਤਨੀ ਘਬਰਾਈ ਹੋਈ ਸੀ। ਉਸਨੇ ਕਿਹਾ, "ਹਾਏ ਰਾਮ, ਤੂੰ ਅੱਜ ਵੀ ਜੰਗਲ ਤੋਂ ਸਹੀ ਸਲਾਮਤ ਆ ਗਿਆ। ਸੁਣਿਆ ਹੈ ਸ਼ੇਰ ਤੈਨੂੰ ਵੇਖ ਚੁੱਕਾ ਹੈ।" ਲੱਕੜਹਾਰਾ ਮੁਸਕਰਾਇਆ। ਉਹ ਬੋਲਿਆ, "ਹਾਂ, ਮੈਂ ਸ਼ੇਰ ਨੂੰ ਵੇਖਿਆ ਸੀ, ਪਰ ਮੈਂ ਉਸ ਨੂੰ ਸਮਝੌਤਾ ਕਰਨ ਲਈ ਮਜਬੂਰ ਕਰ ਦਿੱਤਾ।" ਪਤਨੀ ਹੈਰਾਨ ਰਹਿ ਗਈ। ਸ਼ੇਰ ਨਾਲ ਵੀ ਕੋਈ ਸਮਝੌਤਾ ਕਰ ਸਕਦਾ ਹੈ? ਲੱਕੜਹਾਰਾ ਬੋਲਿਆ, "ਜੇ ਇਨਸਾਨ ਅਕਲ ਨਾਲ ਕੰਮ ਲਏ ਤਾਂ ਸਭ ਕੁਝ ਸੰਭਵ ਹੈ।"
ਹੁਣ ਵੇਖਣਾ, ਉਹੀ ਸ਼ੇਰ ਮੇਰੇ ਜਾਲ ਵਿੱਚ ਫਸੇਗਾ। ਅਗਲੇ ਦਿਨ ਲੱਕੜਹਾਰੇ ਨੇ ਸੋਚਿਆ, ਜੇ ਮੈਂ ਸ਼ੇਰ ਨੂੰ ਇਨਸਾਨੀ ਮਾਸ ਦੇਵਾਂਗਾ, ਤਾਂ ਪਿੰਡ ਵਾਲਿਆਂ ਨੂੰ ਸ਼ੱਕ ਹੋ ਜਾਵੇਗਾ। ਮੈਨੂੰ ਕੋਈ ਹੋਰ ਤਰੀਕਾ ਲੱਭਣਾ ਪਵੇਗਾ। ਉਹ ਇੱਕ ਮੋਟੀ ਤਗੜੀ ਬੱਕਰੀ ਫੜ ਕੇ ਸ਼ੇਰ ਕੋਲ ਲੈ ਗਿਆ। ਬੱਕਰੀ ਵੇਖਦੇ ਹੀ ਸ਼ੇਰ ਨੇ ਦਹਾੜ ਮਾਰੀ। ਸ਼ੇਰ ਬੋਲਿਆ, "ਵਾਹ ਲੱਕੜਹਾਰੇ, ਤੂੰ ਤਾਂ ਮੈਨੂੰ ਖੁਸ਼ ਕਰ ਦਿੱਤਾ। ਹੁਣ ਤੂੰ ਮੇਰਾ ਆਦਮੀ ਹੈ।" ਲੱਕੜਹਾਰੇ ਨੇ ਹੱਥ ਜੋੜੇ, "ਮਹਾਰਾਜ, ਅਸਲੀ ਤਾਕਤ ਤਾਂ ਸਿਰਫ ਤੁਹਾਡੇ ਕੋਲ ਹੈ।" ਸ਼ੇਰ ਗਰੂਰ ਨਾਲ ਹੱਸਿਆ, "ਹਾਂ, ਜੰਗਲ ਦਾ ਰਾਜਾ ਮੈਂ ਹੀ ਹਾਂ।" ਲੱਕੜਹਾਰਾ ਮਨ ਹੀ ਮਨ ਮੁਸਕਰਾਇਆ, ਘਮੰਡ ਹੀ ਇਸ ਦੀ ਕਮਜ਼ੋਰੀ ਹੈ। ਹੌਲੀ ਹੌਲੀ ਲੱਕੜਹਾਰਾ ਹਰ ਰੋਜ਼ ਸ਼ੇਰ ਲਈ ਸ਼ਿਕਾਰ ਲੈ ਕੇ ਜਾਣ ਲੱਗ ਪਿਆ। ਕਦੇ ਖਰਗੋਸ਼, ਕਦੇ ਬੱਕਰੀ, ਕਦੇ ਸੂਰ। ਸ਼ੇਰ ਖਾਂਦਾ ਅਤੇ ਦਰਖਤਾਂ ਹੇਠਾਂ ਆਰਾਮ ਕਰਦਾ। ਪਿੰਡ ਵਾਲੇ ਹੈਰਾਨ ਸਨ। ਜਿੱਥੇ ਸ਼ੇਰ ਦੇ ਡਰ ਨਾਲ ਕੋਈ ਨਹੀਂ ਜਾਂਦਾ, ਉੱਥੇ ਲੱਕੜਹਾਰਾ ਹਰ ਰੋਜ਼ ਜਾਂਦਾ ਹੈ। ਇੱਕ ਦਿਨ ਸ਼ੇਰ ਬੋਲਿਆ, "ਲੱਕੜਹਾਰੇ, ਹੁਣ ਮੈਨੂੰ ਛੋਟੇ ਜਾਨਵਰ ਨਹੀਂ ਚਾਹੀਦੇ। ਮੈਨੂੰ ਇਨਸਾਨ ਦਾ ਮਾਸ ਚਾਹੀਦਾ ਹੈ।" ਲੱਕੜਹਾਰੇ ਦਾ ਦਿਲ ਧੱਕ ਨਾਲ ਰਹਿ ਗਿਆ, ਪਰ ਉਹ ਸ਼ਾਂਤ ਰਿਹਾ। ਉਸਨੇ ਕਿਹਾ, "ਮਹਾਰਾਜ, ਇਨਸਾਨ ਦਾ ਮਾਸ ਸਭ ਤੋਂ ਸੁਆਦਲਾ ਹੁੰਦਾ ਹੈ, ਪਰ ਉਸ ਨੂੰ ਲਿਆਉਣਾ ਔਖਾ ਹੈ। ਜੇ ਤੁਸੀਂ ਮੈਨੂੰ ਨੁਕਸਾਨ ਨਾ ਪਹੁੰਚਾਉਣ ਦਾ ਵਾਅਦਾ ਕਰੋ, ਤਾਂ ਮੈਂ ਇੰਤਜ਼ਾਮ ਕਰ ਸਕਦਾ ਹਾਂ।" ਸ਼ੇਰ ਦੀਆਂ ਅੱਖਾਂ ਚਮਕ ਉੱਠੀਆਂ। "ਠੀਕ ਹੈ, ਜਲਦੀ ਕਰ।" ਅਗਲੇ ਦਿਨ ਲੱਕੜਹਾਰਾ ਪਿੰਡ ਆਇਆ। ਉਸਨੇ ਸਭ ਨੂੰ ਕਿਹਾ, "ਸ਼ੇਰ ਇਨਸਾਨੀ ਮਾਸ ਮੰਗ ਰਿਹਾ ਹੈ, ਪਰ ਡਰੋ ਨਹੀਂ। ਮੈਂ ਉਸ ਨੂੰ ਕਿਹਾ ਹੈ ਕਿ ਮੈਂ ਸਭ ਤੋਂ ਤਾਕਤਵਰ ਹਾਂ। ਜੇ ਸ਼ੇਰ ਮੈਨੂੰ ਹਰਾ ਲੈਂਦਾ ਹੈ, ਤਾਂ ਮੈਨੂੰ ਖਾ ਸਕਦਾ ਹੈ। ਜੇ ਮੈਂ ਜਿੱਤ ਗਿਆ, ਤਾਂ ਸ਼ੇਰ ਪਿੰਡ ਛੱਡ ਦੇਵੇਗਾ।" ਪਿੰਡ ਵਾਲੇ ਦੰਗ ਰਹਿ ਗਏ। "ਤੂੰ ਪਾਗਲ ਹੋ ਗਿਆ ਹੈ। ਤੂੰ ਇਕੱਲਾ ਸ਼ੇਰ ਨਾਲ ਕਿਵੇਂ ਲੜੇਗਾ?" ਲੱਕੜਹਾਰਾ ਮੁਸਕਰਾਇਆ, "ਚਿੰਤਾ ਨਾ ਕਰੋ। ਮੈਂ ਤਾਕਤ ਨਾਲ ਨਹੀਂ, ਦਿਮਾਗ ਨਾਲ ਲੜਾਂਗਾ ਅਤੇ ਇਹੀ ਉਸ ਦੀ ਹਾਰ ਹੋਵੇਗੀ।" ਸ਼ਾਮ ਨੂੰ ਲੱਕੜਹਾਰਾ ਸ਼ੇਰ ਕੋਲ ਗਿਆ। "ਮਹਾਰਾਜ, ਮੈਂ ਪਿੰਡ ਵਾਲਿਆਂ ਨਾਲ ਗੱਲ ਕੀਤੀ ਹੈ। ਸਭ ਮੰਨਦੇ ਹਨ ਕਿ ਇਨਸਾਨਾਂ ਵਿੱਚ ਸਭ ਤੋਂ ਤਾਕਤਵਰ ਮੈਂ ਹਾਂ। ਜੇ ਤੁਸੀਂ ਸੱਚਮੁੱਚ ਇਨਸਾਨੀ ਤਾਕਤ ਦਾ ਸਵਾਦ ਚਖਣਾ ਚਾਹੁੰਦੇ ਹੋ ਤਾਂ ਮੈਨੂੰ ਹੀ ਖਾਓ। ਪਰ ਉਸ ਤੋਂ ਪਹਿਲਾਂ ਤੁਹਾਨੂੰ ਮੇਰੀ ਤਾਕਤ ਦੀ ਪਰਖ ਕਰਨੀ ਪਵੇਗੀ।" ਸ਼ੇਰ ਹੈਰਾਨ ਰਹਿ ਗਿਆ। "ਤੂੰ ਖੁਦ ਨੂੰ ਮੇਰਾ ਸ਼ਿਕਾਰ ਬਣਾਉਣਾ ਚਾਹੁੰਦਾ ਹੈ? ਅਤੇ ਪਰਖ ਕਿਹੋ ਜਿਹੀ?" ਲੱਕੜਹਾਰੇ ਨੇ ਰਸਮੀ ਅੰਦਾਜ਼ ਵਿੱਚ ਕਿਹਾ, "ਜੰਗਲ ਦੇ ਵਿਚਕਾਰ ਇੱਕ ਡੂੰਘੀ ਖੱਡ ਹੈ। ਉੱਥੇ ਮੈਂ ਆਪਣੇ ਸਭ ਤੋਂ ਵੱਡੇ ਦੁਸ਼ਮਣ ਨੂੰ ਕੈਦ ਕਰਕੇ ਰੱਖਿਆ ਹੋਇਆ ਹੈ। ਉਹ ਮੇਰੇ ਵਰਗਾ ਹੀ ਤਾਕਤਵਰ ਹੈ। ਜੇ ਤੁਸੀਂ ਉਸ ਨੂੰ ਹਰਾ ਦਿਓ, ਤਦ ਹੀ ਤੁਹਾਨੂੰ ਮੈਨੂੰ ਖਾਣ ਦਾ ਹੱਕ ਮਿਲੇਗਾ।"
ਸ਼ੇਰ ਦੀਆਂ ਅੱਖਾਂ ਵਿੱਚ ਲਾਲਚ ਚਮਕ ਉੱਠੀ। "ਠੀਕ ਹੈ ਲੱਕੜਹਾਰੇ, ਕੱਲ੍ਹ ਸਵੇਰੇ ਮੈਨੂੰ ਉਸ ਖੱਡ ਤੱਕ ਲੈ ਚੱਲ। ਮੈਂ ਤੇਰੇ ਦੁਸ਼ਮਣ ਨੂੰ ਚੀਰ-ਫਾੜ ਦਿਆਂਗਾ।" ਲੱਕੜਹਾਰਾ ਮੁਸਕਰਾਇਆ ਅਤੇ ਮਨ ਹੀ ਮਨ ਕਿਹਾ, "ਇਹੀ ਤਾਂ ਮੈਂ ਚਾਹੁੰਦਾ ਸੀ।" ਸਵੇਰ ਦਾ ਸਮਾਂ ਸੀ। ਜੰਗਲ ਦੀ ਹਵਾ ਵਿੱਚ ਅਜੀਬ ਠੰਡਕ ਅਤੇ ਸਨਾਟਾ ਸੀ। ਪੰਛੀਆਂ ਦੀ ਚਹਿਚਹਾਟ ਵੀ ਜਿਵੇਂ ਦੱਬ ਗਈ ਸੀ, ਮਾਨੋ ਉਹਨਾਂ ਨੂੰ ਵੀ ਪਤਾ ਹੋਵੇ ਕਿ ਅੱਜ ਕੁਝ ਵੱਡਾ ਹੋਣ ਵਾਲਾ ਹੈ। ਲੱਕੜਹਾਰਾ ਆਪਣੀ ਕੁਲਾੜੀ ਮੋਢੇ ਤੇ ਟੰਗ ਕੇ ਸ਼ੇਰ ਕੋਲ ਪਹੁੰਚਿਆ। ਸ਼ੇਰ ਬੇਸਬਰ ਹੋ ਕੇ ਇੱਧਰ-ਉੱਧਰ ਘੁੰਮ ਰਿਹਾ ਸੀ। ਉਸਨੇ ਦਹਾੜ ਕੇ ਕਿਹਾ, "ਲੱਕੜਹਾਰੇ, ਜਲਦੀ ਚੱਲ, ਮੈਨੂੰ ਉਸ ਤਾਕਤਵਰ ਦੁਸ਼ਮਣ ਨਾਲ ਮਿਲਵਾ।" ਲੱਕੜਹਾਰੇ ਨੇ ਸਿਰ ਝੁਕਾ ਕੇ ਕਿਹਾ, "ਆਓ ਮਹਾਰਾਜ, ਮੈਂ ਤੁਹਾਨੂੰ ਉੱਥੇ ਲੈ ਚੱਲਦਾ ਹਾਂ। ਪਰ ਧਿਆਨ ਰੱਖਣਾ, ਇਹ ਲੜਾਈ ਆਸਾਨ ਨਹੀਂ ਹੋਵੇਗੀ।" ਦੋਵੇਂ ਹੌਲੀ-ਹੌਲੀ ਜੰਗਲ ਦੀ ਗਹਿਰਾਈ ਵੱਲ ਵਧੇ। ਦਰੱਖਤਾਂ ਦੀ ਉਚਾਈ ਵਧਦੀ ਜਾ ਰਹੀ ਸੀ। ਧੁੱਪ ਘਟਦੀ ਜਾ ਰਹੀ ਸੀ। ਜਿਵੇਂ ਹੀ ਉਹ ਖੱਡ ਦੇ ਨੇੜੇ ਪਹੁੰਚੇ, ਹਵਾ ਠੰਡੀ ਅਤੇ ਡਰਾਉਣੀ ਹੋ ਗਈ। ਸ਼ੇਰ ਗੱਜ ਕੇ ਬੋਲਿਆ, "ਲੱਕੜਹਾਰੇ, ਤੇਰਾ ਦੁਸ਼ਮਣ ਜਿੰਨਾ ਵੀ ਤਾਕਤਵਰ ਹੋਵੇ, ਮੇਰੀ ਇੱਕ ਦਹਾੜ ਨਾਲ ਹੀ ਕੰਬ ਉੱਠੇਗਾ।" ਲੱਕੜਹਾਰੇ ਨੇ ਮਨ ਹੀ ਮਨ ਮੁਸਕਰਾਉਂਦਿਆਂ ਕਿਹਾ, "ਬਸ ਥੋੜ੍ਹੀ ਦੇਰ ਹੋਰ, ਮੂਰਖ ਸ਼ੇਰ।" ਅਖੀਰਕਾਰ ਦੋਵੇਂ ਇੱਕ ਡੂੰਘੀ ਅਤੇ ਚੌੜੀ ਖੱਡ ਕੋਲ ਪਹੁੰਚੇ, ਜੋ ਕਿ ਅਸਲ ਵਿੱਚ ਇੱਕ ਖੂਹ ਸੀ। ਚਾਰੋਂ ਪਾਸੇ ਖਾਮੋਸ਼ੀ ਸੀ। ਕਦੇ-ਕਦੇ ਸਿਰਫ ਹਵਾ ਦੀ ਸਰਸਰਾਹਟ ਅਤੇ ਪਾਣੀ ਦੀਆਂ ਲਹਿਰਾਂ ਦੀ ਆਵਾਜ਼ ਆਉਂਦੀ। ਲੱਕੜਹਾਰੇ ਨੇ ਖੱਡ ਵੱਲ ਇਸ਼ਾਰਾ ਕਰਕੇ ਕਿਹਾ, "ਮਹਾਰਾਜ, ਇਹੀ ਉਹ ਜਗ੍ਹਾ ਹੈ। ਹੇਠਾਂ ਪਾਣੀ ਵਿੱਚ ਮੇਰਾ ਸਭ ਤੋਂ ਵੱਡਾ ਦੁਸ਼ਮਣ ਹੈ, ਇੱਕ ਹੋਰ ਸ਼ੇਰ, ਬਿਲਕੁਲ ਤੁਹਾਡੇ ਵਰਗਾ ਤਾਕਤਵਰ।" ਸ਼ੇਰ ਨੇ ਹੈਰਾਨੀ ਨਾਲ ਹੇਠਾਂ ਝਾਤ ਮਾਰੀ। ਪਾਣੀ ਵਿੱਚ ਉਸ ਨੂੰ ਆਪਣਾ ਹੀ ਪ੍ਰਤੀਬਿੰਬ ਦਿਖਾਈ ਦਿੱਤਾ। ਉਸ ਦੀਆਂ ਸੁਨਹਿਰੀ ਅੱਖਾਂ, ਵਿਸ਼ਾਲ ਸਰੀਰ ਅਤੇ ਖੂਨਖਾਰ ਚਿਹਰਾ। ਸ਼ੇਰ ਦਹਾੜਿਆ, "ਆਹ, ਇਹ ਤਾਂ ਸੱਚਮੁੱਚ ਸ਼ੇਰ ਹੈ ਅਤੇ ਇਹ ਮੈਨੂੰ ਲਲਕਾਰ ਰਿਹਾ ਹੈ।" ਪਾਣੀ ਦੀ ਸਤ੍ਹਾ ਤੇ ਲਹਿਰਾਂ ਉੱਠੀਆਂ ਅਤੇ ਪ੍ਰਤੀਬਿੰਬ ਹਿਲਦਾ-ਡੁੱਲਦਾ ਦਿਖਾਈ ਦਿੱਤਾ। ਸ਼ੇਰ ਗੱਜ ਕੇ ਬੋਲਿਆ, "ਲੱਕੜਹਾਰੇ, ਤੇਰਾ ਦੁਸ਼ਮਣ ਹੁਣ ਮੇਰਾ ਸ਼ਿਕਾਰ ਬਣੇਗਾ। ਮੈਂ ਇਸ ਨੂੰ ਚੀਰ ਦਿਆਂਗਾ।" ਲੱਕੜਹਾਰੇ ਨੇ ਸ਼ਾਂਤ ਸੁਰ ਵਿੱਚ ਕਿਹਾ, "ਮਹਾਰਾਜ, ਜੇ ਤੁਸੀਂ ਇਸ ਨੂੰ ਹਰਾ ਦਿੱਤਾ, ਤਾਂ ਤੁਸੀਂ ਸੱਚਮੁੱਚ ਜੰਗਲ ਦੇ ਸਭ ਤੋਂ ਵੱਡੇ ਰਾਜਾ ਕਹਾਵੋਗੇ। ਫਿਰ ਤੁਹਾਨੂੰ ਮੈਨੂੰ ਖਾਣ ਦਾ ਵੀ ਪੂਰਾ ਹੱਕ ਮਿਲੇਗਾ।" ਸ਼ੇਰ ਨੇ ਛਾਤੀ ਫੁਲਾਈ ਅਤੇ ਦਹਾੜਦਾ ਹੋਇਆ ਕਿਹਾ, "ਹਾਂ, ਮੈਂ ਸਾਬਤ ਕਰਾਂਗਾ ਕਿ ਜੰਗਲ ਵਿੱਚ ਮੇਰਾ ਕੋਈ ਮੁਕਾਬਲਾ ਨਹੀਂ।" ਅਚਾਨਕ ਸ਼ੇਰ ਨੇ ਜ਼ੋਰਦਾਰ ਦਹਾੜ ਮਾਰੀ ਅਤੇ ਖੱਡ ਵਿੱਚ ਛਾਲ ਮਾਰ ਦਿੱਤੀ। ਉਸ ਦਾ ਵਿਸ਼ਾਲ ਸਰੀਰ ਹਵਾ ਵਿੱਚ ਲਹਿਰਾਂਦਾ ਹੋਇਆ ਸਿੱਧਾ ਪਾਣੀ ਵਿੱਚ ਜਾ ਡਿੱਗਿਆ। ਇਸ ਤਰ੍ਹਾਂ ਤਾਕਤ ਨਹੀਂ, ਅਕਲ ਜਿੱਤੀ। ਘਮੰਡੀ ਸ਼ੇਰ ਆਪਣੀ ਹੀ ਮੂਰਖਤਾ ਦਾ ਸ਼ਿਕਾਰ ਬਣਿਆ।
ਅਤੇ ਪਾਣੀ ਵਿੱਚ ਡੁੱਬ ਕੇ ਮਰ ਗਿਆ। ਪਿੰਡ ਵਾਲਿਆਂ ਦੇ ਦਿਲੋਂ ਡਰ ਖਤਮ ਹੋ ਗਿਆ। ਨਵਗੜ੍ਹ ਪਿੰਡ ਵਿੱਚ ਫਿਰ ਤੋਂ ਖੁਸ਼ਹਾਲੀ ਅਤੇ ਸ਼ਾਂਤੀ ਵਾਪਸ ਆ ਗਈ।
ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।